ਵਿਰੋਧੀ ਧਿਰ ਦੇ ਲੀਡਰ Partap Singh Bajwa ਦੇ ਵੱਲੋਂ ਅੱਜ ਬਰਨਾਲਾ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਬਾਜਵਾ ਦੇ ਵੱਲੋਂ ਮੁੱਖ ਮੰਤਰੀ ਉੱਤੇ ਤਿੱਖੇ ਨਿਸ਼ਾਨੇ ਵਿੰਨੇ ਗਏ ਤੇ ਬਾਜਵਾ ਨੇ ਇਲਜ਼ਾਮ ਲਗਾਇਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਕੇਂਦਰੀ ਰਾਜ ਮੰਤਰੀ Ravneet Bittu ਜ਼ਰੀਏ ਗ੍ਰਹਿ ਵਿਭਾਗ ਦੇ ਨਾਲ ਸਿੱਧਾ ਸੰਬੰਧ ਹੈ।
ਜ਼ਿਮਨੀ ਚੋਣਾਂ ਤੋਂ ਪਹਿਲਾਂ ਸਿਆਸੀ ਆਗੂਆਂ ਵੱਲੋਂ ਬਿਆਨਬਾਜ਼ੀ ਦਾ ਦੌਰ ਲਗਾਤਾਰ ਜਾਰੀ ਹੈ। ਵਿਰੋਧੀ ਧਿਰ ਦੇ ਆਗੂ Partap Singh Bajwa ਨੇ ਮੁੱਖ ਮੰਤਰੀ ਮਾਨ ਤੇ ਵੱਡਾ ਦੋਸ਼ ਲਾਇਆ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਝੋਨੇ ਦੀ ਲਿਫਟਿੰਗ ਵਿੱਚ ਹੋਈ ਦੇਰੀ ਲਈ ਮੁੱਖ ਮੰਤਰੀ ਮਾਨ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ। ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜ਼ਰੀਏ ਗ੍ਰਹਿ ਵਿਭਾਗ ਨਾਲ ਸਿੱਧਾ ਸੰਪਰਕ ਹੈ।
ਤੁਹਾਡੇ ਸਾਹਮਣੇ ਹੀ ਅਸੀਂ ਪਹਿਲੇ ਵੀ ਕਹਿੰਦੇ ਸੀ ਕਿ ਬੈਕ ਰੂਮ ਡਰਾਈਵਿੰਗ ਸਾਰੀ ਦੀ ਸਾਰੀ ਜਿਹੜੀ ਹੈ, ਇਹ ਦਿੱਲੀ ਤੋਂ ਹੋ ਰਹੀ ਹੈ। ਭਗਵੰਤ ਮਾਨ ਇੱਕ ਮਖੌਟਾ ਹੈ। ਜਿਸ ਆਦਮੀ ਦੀ ਕੋਈ ਬੈਕਗ੍ਰਾਉਂਡ ਨਾ ਹੋਏ, ਉਹ ਬੰਦਾ ਕਦੀ ਵੀ ਸੂਬੇ ਵਾਸਤੇ ਤਗੜੇ ਹੋ ਕੇ ਸਟੈਂਡ ਲੈ ਨਹੀਂ ਸਕਦਾ। ਇਹ ਗੱਲ ਮੇਰੀ ਤਕਰੀਬਨ ਸਾਲ ਡੇਢ ਸਾਲ ਦਾ ਮੇਰਾ ਪਹਿਲੇ ਤੋਂ ਇਹ ਯਕੀਨ ਵੀ ਹੈ, ਮੇਰੀ ਇਨਫੋਰਮੇਸ਼ਨ ਵੀ ਹੈ ਤੇ ਇਹ ਗੱਲ ਸਾਬਤ ਵੀ ਤੁਹਾਡੇ ਸਾਹਮਣੇ ਹੋਏਗੀ। ਮੈਂ ਗੱਲ ਕਹੀ ਸੀ ਕਿ ਜਿੱਦਣ ਵੀ ਕਦੀ ਮਹਾਰਾਸ਼ਟਰ ਵਾਲਾ ਜਹਾਜ਼ ਆ ਕੇ ਮੋਹਾਲੀ ਦੇ ਏਅਰਪੋਰਟ ਤੇ ਲੱਗਾ, ਸਾਰਿਆਂ ਨਾਲੋਂ ਪਹਿਲੀ ਸਵਾਰੀ ਜਿਹੜਾ ਏਕਨਾਥ ਸ਼ਿੰਦੇ ਬਣੇਗਾ, ਉਹ ਭਗਵੰਤ ਮਾਨ ਹੋਏਗਾ। ਅੱਜ ਵੀ ਭਗਵੰਤ ਮਾਨ ਦੀ ਸਿੱਧੇ ਤੌਰ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਨਾਲ ਰਵਨੀਤ ਸਿੰਘ ਬਿੱਟੂ ਦੇ ਜ਼ਰੀਏ ਗੱਲਬਾਤ ਹੈ। ਇਹੀ ਇਹ ਕਾਰਨ ਬਣਿਆ ਕਿ ਅੱਜ ਝੋਨਾ ਰੁਲਿਆ ਤੁਹਾਡਾ। ਐਡਾ ਕਾਕਾ ਨਹੀਂ ਨਾ ਇਹ ਦੁੱਧ ਪੀਂਦਾ ਕਿ ਇਹਨੂੰ ਪਤਾ ਨਾ ਹੋਏ ਕਿ ਗੋਦਾਮ ਕਿਸ ਤਰ੍ਹਾਂ ਖਾਲੀ ਕਰਾਈਦੇ ਨੇ। ਇਹਨੂੰ ਇਹ ਨਾ ਪਤਾ ਹੋਏ ਕਿ ਝੋਨੇ ਦੀ ਤਿਆਰੀ ਕਿਸ ਤਰ੍ਹਾਂ ਕਰੀਦੀ ਹੈ। ਸਾਰਾ ਕੁਝ ਪਤਾ ਸੀ। ਬਕਾਇਦਾ ਤੌਰ ਉੱਤੋਂ ਇੰਸਟਰਕਸ਼ਨ ਸਨ ਕਿ ਤੂੰ ਚੁੱਪ ਹੋ ਕੇ ਸੌਂ ਜਾਣਾ, ਤੂੰ ਬੋਲਣਾ ਕੁਝ ਨਹੀਂ। ਅਸੀਂ ਮੌਕੇ ਤੇ ਆ ਕੇ ਲੋਕਾਂ ਨੂੰ ਇਹ ਸਾਬਤ ਕਰਨਾ ਕਿ ਇਹ ਰਾਜ ਕਰਨ ਦੇ ਕਾਬਿਲ ਹੀ ਹੈ ਨਹੀਂ, ਜਿਹੜੀ ਗੱਲ ਅਸਲ 'ਚ ਹੋਈ। ਪਿਛਲੇ ਪਚਵੰਜਾ ਸੱਠ ਸਾਲ ਤੋਂ ਲਗਾਤਾਰ ਝੋਨਾ ਤੇ ਕਣਕ, ਜਦੋਂ ਦੀ ਹਰੀ ਕ੍ਰਾਂਤੀ ਆਈ ਹੈ, ਤੁਹਾਨੂੰ ਪਤਾ ਹਰ ਸਾਲ ਝੋਨਾ ਤੇ ਕਣਕ ਖਰੀਦੀ ਜਾਂਦੀ। ਤੀਹ ਹਜ਼ਾਰ ਕਰੋੜ ਦੀ ਸਾਲਾਨਾ ਕਣਕ ਸੈਂਟਰ ਦੀ ਸਰਕਾਰ ਖਰੀਦਦੀ ਹੈ, ਪੰਤਾਲੀ ਹਜ਼ਾਰ ਕਰੋੜ ਦਾ ਅਪਰੋਕਸੀਮੇਟਲੀ ਝੋਨਾ ਹੁੰਦਾ ਸਾਡੇ। ਮੇਨ ਫਸਲ ਸਾਡੀ ਜਿਹੜੀ ਹੈ ਪੰਜਾਬ ਦੀ ਅਗਰੇਰੀਅਨ ਇਕਨੋਮੀ ਜਿਹੜੀ ਹੈ, ਐਗਰੀਕਲਚਰ ਬੇਸਡ, ਉਹ ਇਸ ਪਚੱਤਰ ਹਜ਼ਾਰ ਕਰੋੜ ਤੇ ਬੇਸ ਕਰ। ਸੋ ਇਸ ਗੱਲ ਕਾਰਨ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ, ਮੈਂ ਇੱਥੇ ਸਾਫ਼ ਤੌਰ ਤੋਂ ਦੱਸਣਾ ਚਾਹੁੰਦਾ, ਇਹ ਬੀਜੇਪੀ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਦੀ, ਕਿਉਂਕਿ ਬਹੁਤ ਦੇਰ ਤੋਂ ਲਗਾਤਾਰ ਭਾਜਪਾ ਦਾ ਨਿਸ਼ਾਨਾ ਸੀ ਕਿ ਪੰਜਾਬ ਨੂੰ ਅਸੀਂ ਆਰਥਿਕ ਤੌਰ ਤੇ ਕਮਜ਼ੋਰ ਕਰ।
ਫਿਲਹਾਲ ਵੇਖਣਾ ਹੋਵੇਗਾ ਕਿ Partap Bajwa ਵੱਲੋਂ ਲਗਾਏ ਗਏ ਇਲਜ਼ਾਮਾਂ ਦਾ ਮੁੱਖ ਮੰਤਰੀ ਮਾਨ ਕੀ ਮੋੜਵਾਂ ਜਵਾਬ ਦਿੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।